ਆਹ ਦੇਖੋ ਬੁੱਢੇ ਬੰਦੇ ਦੀ ਕਰਤੂਤ, ਸਿਆਣਾ ਬਿਆਣਾ ਛੇੜ ਰਿਹਾ ਸੀ ਕੁੜੀ ਨੂੰ ਤੇ ਵੱਢ ਰਿਹਾ ਸੀ ਚੁੰਡੀਆਂ। ਮੌਕੇ ਦੇ ਉੱਤੇ ਕੰਡਕਟਰ ਨੇ ਪਾਈ ਰੱਜ ਕੇ ਇਸ ਨੂੰ ਝਾੜ। ਇਸ ਵੀਡੀਓ ਨੂੰ ਤੁਸੀਂ ਵੀ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ ਤੇ ਇਸ ਬੰਦੇ ਨੂੰ ਰੱਜ ਕੇ ਲਾਹਣਤਾਂ ਪਾਇਓ। ਐਸੇ ਲੋਕ ਨੇ ਜੋ ਸਮਾਜ ਦੇ ਵਿੱਚ ਕੁੜੀਆਂ ਨੂੰ ਗੰਦੀ ਨਜ਼ਰ ਨਾਲ ਦੇਖਦੇ ਨੇ ਤੇ ਕੁੜੀਆਂ ਦੇ ਨਾਲ ਜੋ ਵੀ ਕਾਂਡ ਹੁੰਦੇ ਨੇ, ਇਹਨਾਂ ਦਾ ਪੂਰਾ ਹੱਥ ਹੁੰਦਾ ਏ। ਤਾਂ ਇਸ ਬਜ਼ੁਰਗ ਬੰਦੇ ਵੱਲੋਂ ਬੱਸ ਦੇ ਵਿੱਚ ਘਟੀਆ ਕਰਤੂਤ ਕੀਤੀ ਗਈ ਹੈ। ਇੱਕ ਕੁੜੀ ਨਾਲ ਛੇੜਛਾੜ ਕੀਤੀ ਗਈ ਹੈ ਤੇ ਉਸ ਦੇ ਬਾਰ-ਬਾਰ ਚੁੰਡੀਆਂ ਵੱਢੀਆਂ ਜਾਂਦੀਆਂ ਨੇ ਤੇ ਜਦੋਂ ਕੰਡਕਟਰ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਇਸ ਦਾ ਰੱਜ ਕੇ ਜਲੂਸ ਕੱਢਿਆ ਜਾਂਦਾ ਹੈ, ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਇਸ ਦੇ ਮੂੰਹ ਦੇ ਉੱਤੇ ਜੋ ਇਸ ਨੇ ਰੁਮਾਲ ਬੰਨ੍ਹਿਆ ਸੀ, ਆਪਣੀਆਂ ਇਹ ਗੰਦੀਆਂ ਕਰਤੂਤਾਂ ਲੁਕੋ ਰਿਹਾ ਸੀ, ਤਾਂ ਰੁਮਾਲ ਖੁਲਵਾਇਆ ਜਾਂਦਾ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਤਾਂ ਜੋ ਕਿਸੇ ਦੀ ਧੀ ਭੈਣ ਵੱਲ ਇਹ ਵੇਖਣ ਵੀ ਨਾ।
ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ। ਇਹਦੀ ਨਾ ਰੁਮਾਲ ਤਾਰ, ਮੈਂ ਦੇਖ ਲੈ ਦਾੜ੍ਹੀ ਨੂੰ ਹੱਥ ਨਹੀਂ ਪਾਉਂਦਾ ਹੈਗਾ, ਤੂੰ ਰੁਮਾਲ ਤਾਰ ਲਾ, ਨਹੀਂ ਬੱਸ ਤੇ ਮਾਰੂੰਗਾ ਥੱਲੇ। ਤਾਰ ਦੇ ਰੁਮਾਲ, ਤਾਰ ਦੇ। ਚੋਰੇ, ਤੈਨੂੰ ਸ਼ਰਮ ਨਹੀਂ ਹੈਗੀ, ਤੇਰੀ ਪੋਤੀ ਦੇ ਹਾਣ ਦੀ ਆ। ਨਾ, ਰੁਮਾਲ ਤਾਰ ਦੇ। ਬੱਸ ਦੇ ਵਿੱਚ ਤੂੰ ਛੇੜਖਾਨੀਆਂ ਕਰਦਾ ਚੋਰੇ, ਤੈਨੂੰ ਬਿਠਾਇਆ ਤਾਂ। ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ, ਤਾਰ। ਹਾਂ, ਤੇ ਆਹ ਦੇਖ।